ਕੀ ਨਾਮ ਤੁਹਾਡਾ ਸਰ?
ਮੇਰਾ ਨਾਮ ਡਾਕਟਰ ਅਸੀਮ ਵਾਟਸ ਹੈ। ਮੈਂ ਮੈਡੀਕਲ ਗੈਸਟ੍ਰੋਐਂਟਰੋਲੋਜਿਸਟ ਐਂਡ ਹੈਪੇਟੋਲੋਜਿਸਟ ਹਾਂ।
ਸਰ, ਅੱਜ ਮੈਡੀਸਿਟੀ ਵਿੱਚ ਵਿਖੇ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅਸੀਂ ਫਿਰੋਜ਼ਪੁਰ ਦੇ ਜਨਤਾ ਲਈ ਅਸੀਂ ਫੋਰਟਿਸ ਐਸਕੋਰਟਸ ਅੰਮ੍ਰਿਤਸਰ ਤੋਂ ਸੇਵਾਵਾਂ ਇੱਧਰ ਫਿਰੋਜ਼ਪੁਰ ਮੈਡੀਸਿਟੀ ਹਸਪੀਟਲ 'ਚ ਦੇਣ ਆਏ ਹਾਂ। ਤੁਹਾਨੂੰ ਜਿਵੇਂ ਜਾਣਦੇ ਹੋ ਕਿ ਪੇਟ ਦੀ, ਲੀਵਰ ਦੀ ਪ੍ਰੋਬਲਮਸ ਕਾਫੀ ਜ਼ਿਆਦਾ ਹੈ, ਤਾਂ ਅੱਜ ਅਸੀਂ ਫਾਈਬਰੋਸਕੈਨ ਦਾ ਵੀ ਫ੍ਰੀ ਕੈਂਪ ਲਗਾਇਆ ਹੈ। ਫੈਟੀ ਲੀਵਰ ਹਿਡਨ ਐਪੀਡੈਮਿਕ ਹੈ, ਪੇਟ ਦੀ ਬਿਮਾਰੀ ਕਾਫੀ ਕਾਮਨ ਹੈ, ਜਿਵੇਂ ਕਿ ਲੀਵਰ ਦੀ ਪ੍ਰੋਬਲਮ, ਪੇਟ ਦੀ ਸੰਗ੍ਰਹਿਣੀ ਦੀ ਬਿਮਾਰੀ ਜਾਂ ਪੇਟ 'ਚ ਖੂਨ ਆਉਣਾ, ਆਂਤਾਂ 'ਚ ਖੂਨ ਆਉਣਾ, ਉਲਟੀ ਲੈਟਰਿਨ 'ਚ ਖੂਨ ਆਉਣਾ, ਇਹ ਸਭ ਪ੍ਰੋਬਲਮਸ ਲਈ ਅਸੀਂ ਇੱਥੇ ਕੈਂਪ ਲਗਾ ਰਹੇ ਹਾਂ। ਤੇ ਹਰ ਮਹੀਨੇ ਦੇ ਪਹਿਲੇ ਤੇ ਤੀਜੇ ਸੰਡੇ ਅਸੀਂ ਦੀ ਸੇਵਾਵਾਂ ਦੇਵਾਂਗੇ ਇੱਥੇ।
ਸਰ, ਅੱਜ ਕੁੱਲ ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ ਤੁਸੀਂ?
ਕਾਫੀ ਰਿਸਪੌਂਸ ਅੱਛਾ ਹੈ। 50, I think 50 patient ਅਸੀਂ ਦੇਖ ਚੁੱਕੇ ਹਾਂ, ਹਜੇ ਹੋਰ ਪੇਸ਼ੈਂਟਸ ਹਜੇ ਵੇਟ ਕਰ ਰਹੇ ਨੇ।
ਸਰ, ਇਹ ਅੱਗੇ ਵੀ ਚੈੱਕਅਪ ਚੱਲਦਾ ਰਹੇਗਾ ਸਰ?
ਹਾਂਜੀ, ਚੈੱਕਅਪ ਹਰ ਮਹੀਨੇ ਦੇ ਫਸਟ ਤੇ ਥਰਡ ਸੰਡੇ ਨੂੰ ਅਸੀਂ ਜਿਹੜਾ ਹੈ, ਪੇਟ ਦਾ ਤੇ ਲੀਵਰ ਦੀ ਬਿਮਾਰੀਆਂ ਦਾ ਚੈੱਕਅਪ ਕਰਿਆ।
ਸਰ, ਮੈਡੀਸਿਟੀ ਵੱਲੋਂ ਫ੍ਰੀ ਕੈਂਪ ਲਗਾ ਕੇ ਚੈੱਕਅਪ ਕੀਤਾ ਜਾ ਰਿਹਾ, ਇੱਕ ਸ਼ਲਾਘਾਯੋਗ ਕੰਮ ਹੈ ਸਰ, ਇਹ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਅੱਜ ਜਿਹੜਾ ਅਸੀਂ ਚੈੱਕਅਪ ਕੀਤਾ ਹੈ, ਅੱਜ ਅਸੀਂ ਜਿਹੜਾ ਕੈਂਪ ਲਗਾਇਆ ਹੈ, ਅਸੀਂ ਫ੍ਰੀ OPD ਸੇਵਾਵਾਂ ਤੇ ਫ੍ਰੀ ਫਾਈਬਰੋਸਕੈਨ ਦੀ ਸੇਵਾਵਾਂ ਦੇ ਰਹੇ ਹਾਂ। ਇਨ ਫਿਊਚਰ ਦੇਖਦੇ ਹਾਂ ਰਿਸਪੌਂਸ ਕਿਵੇਂ ਰਹਿੰਦਾ ਹੈ, ਇਸ ਹਿਸਾਬ ਨਾਲ ਅਸੀਂ ਚੈੱਕਅਪ ਆਦਿ ਜਿਹੜੀ ਸੇਵਾਵਾਂ ਜਾਰੀ ਰੱਖਾਂਗੇ।
ਸ਼ਹਿਰ ਵਾਸੀਆਂ ਨੂੰ ਲੀਵਰ ਨੂੰ ਲੈ ਕੇ ਤੁਸੀਂ ਕੋਈ ਸੋਲੂਸ਼ਨ ਦੇਣਾ ਚਾਹੋ?
ਲੀਵਰ ਦਾ ਤੁਹਾਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਆਪਣੇ ਨਾਰਥ ਇੰਡੀਆ ਦੇ ਵਿੱਚ ਫੈਟੀ ਲੀਵਰ ਇੱਕ ਹਿਡਨ ਐਪੀਡੈਮਿਕ ਹੈ। 50-60% ਪੇਸ਼ੈਂਟ ਆਪਣੇ ਨਾਰਥ ਇੰਡੀਆ ਦੇ ਫੈਟੀ ਲੀਵਰ ਨਾਲ ਗ੍ਰਸਿਤ ਹੈਗੇ ਨੇ। ਇਹ ਬਿਮਾਰੀ ਜਿਹੜੀ ਹੈ, ਅੰਦਰ ਹੀ ਅੰਦਰ ਅਗਰ ਜਦੋਂ ਫੈਟ ਟੁੱਟਦਾ ਹੈ ਤਾਂ ਲੀਵਰ 'ਚ ਸੋਜ ਹੁੰਦੀ ਹੈ। ਲੀਵਰ 'ਚ ਸੋਜ ਲੰਬੀ ਰਹੇ ਤਾਂ ਲੀਵਰ ਸਖਤ ਹੋ ਜਾਂਦਾ ਹੈ। ਲੀਵਰ ਜਦੋਂ ਇੱਕ ਸਟੇਜ ਤੋਂ ਜ਼ਿਆਦਾ ਸਟਿਫ ਹੋ ਜਾਂਦਾ ਹੈ ਤਾਂ ਉਹਨੂੰ ਕਹਿੰਦੇ ਨੇ ਸਿਰੋਸਿਸ ਆਫ ਲੀਵਰ। ਤੇ ਤੁਸੀਂ ਸੁਣਿਆ ਹੋਣਾ ਹੈ ਕਿ ਕਈ ਮਰੀਜ਼ ਸਾਡੇ ਕੋਲ ਆ ਕੇ ਕਹਿੰਦੇ ਆ ਕਿ ਸ਼ਰਾਬ ਨੂੰ ਅਸੀਂ ਇੱਕ ਹੱਥ ਨਹੀਂ ਲਾਇਆ ਤੇ ਸਾਡਾ ਲੀਵਰ ਖਰਾਬ ਹੋ ਗਿਆ। ਤਾਂ ਹਿਡਨ ਐਪੀਡੈਮਿਕ ਇਹੀ ਕਾਰਨ ਹੈ। ਤੇ ਮੇਰਾ ਇੱਕ ਉਹੀ ਮੈਸੇਜ ਹੈ ਕਿ ਜਿਹੜੇ ਮਰੀਜ਼ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬਟੀਜ਼ ਹੈ, ਓਬੀਸ ਹੈਗੇ ਹੈ, ਉਹਨਾਂ ਨੂੰ ਇੱਕ ਵਾਰੀ ਲਿਵਰ ਦੀ ਜਾਂਚ ਕਰਾਉਣ ਲਈ ਆਉਣਾ ਚਾਹੀਦਾ ਹੈ। ਇਹਨੂੰ ਜਲਦੀ ਪਕੜਿਆ ਜਾਵੇ ਤਾਂ ਦਵਾਈਆਂ ਨਾਲ ਇਹਨੂੰ ਰਿਵਰਸ ਕੀਤਾ ਜਾ ਸਕਦਾ।
ਸਰ, ਇਸ ਦੇ ਮੇਨ ਲੱਛਣ ਕੀ ਹੁੰਦੇ ਨੇ ਸਰ?
ਅਨਫੋਰਚੂਨੇਟਲੀ ਲਿਵਰ ਦੀ ਬਿਮਾਰੀਆਂ ਦੇ ਲੱਛਣ ਉਦੋਂ ਹੀ ਆਉਂਦੇ ਨੇ ਜਦੋਂ ਲਿਵਰ ਫੇਲ ਹੋ ਚੁੱਕਾ ਹੁੰਦਾ, ਜਿਵੇਂ ਕਿ ਜੌਂਡਿਸ, ਪੇਟ 'ਚ ਪਾਣੀ, ਖੂਨ ਦੀ ਉਲਟੀ ਤੇ ਬਹਿਕੀ ਬਹਿਕੀ ਗੱਲਾਂ ਕਰਨਾ, ਅਮੋਨੀਆ ਵਧਣਾ। ਬਟ ਇਹਨੂੰ ਜਲਦੀ ਪਕੜਨ ਲਈ ਸਾਡੇ ਕੋਲ ਕਈ ਕੁਝ ਲੱਛਣ ਨੇ, ਜਿਵੇਂ ਕਿ ਮਾਸਪੇਸ਼ੀਆਂ, ਕੰਧੇ ਦੇ ਮਸਲ ਤੇ ਕੂਲ੍ਹੇ ਦੇ ਮਸਲ ਵੀਕ ਹੋਣਾ, ਮੈਟਾਬੋਲਿਕ ਹੈਲਥ ਖਰਾਬ ਹੋਣਾ, ਸ਼ੂਗਰ ਅਨਕੰਟਰੋਲ ਹੈ, ਤਾਂ ਲਿਵਰ ਦੀ ਜਾਂਚ ਨਾਲ ਕਰਾਉਣੀ ਚਾਹੀਦੀ ਹੈ। ਅਲਟਰਾਸਾਊਂਡ 'ਚ ਫੈਟੀ ਲਿਵਰ ਆਈ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਫਾਈਬਰੋਸਕੈਨ ਕਰਾ ਕੇ ਹੀ ਆਪਾਂ ਨੂੰ ਪਤਾ ਲੱਗਦਾ ਹੈ ਕਿ ਲਿਵਰ ਪਰਮਾਨੈਂਟ ਡੈਮੇਜ ਹੈ ਜਾਂ ਇਨੀਸ਼ੀਅਲ ਸਟੇਜ ਅਗਰ ਪਕੜਿਆ ਜਾਏ ਤਾਂ ਉਹਨੂੰ ਰਿਵਰਸ ਕੀਤਾ ਜਾ ਸਕਦਾ ਹੈ।
Thank you sir.
ਹਾਂਜੀ।
ਸਰ, ਅੱਜ ਮੈਡੀ ਸਿਟੀ ਵਿਖੇ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ, ਕਿਸ ਪਰਪਸ ਲਗਾਇਆ ਜਾ ਰਿਹਾ ਸਰ?
ਮੈਡੀਸਿਟੀ ਦੇ ਵਿੱਚ ਅੱਜ ਡਾਕਟਰ ਅਸੀਮ ਬਾਟਸ, ਜੋ ਕਿ ਡੀਐਮ ਗੈਸਟ੍ਰੋ ਨੇ, ਉਹ ਆਏ ਨੇ, ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਅੱਜ ਬਿਲਕੁਲ ਫ੍ਰੀ ਓਪੀਡੀ ਕਰ ਰਹੇ ਹਾਂ ਜੀ ਆਪਾਂ ਇੱਥੇ, ਤੇ ਇੱਕ ਫਾਈਬਰੋ ਸਕੈਨ ਦਾ ਟੈਸਟ ਹੈ ਜਿਹੜਾ ਕਿ 5000 ਰੁਪਏ ਦਾ ਟੈਸਟ ਹੈ, ਉਹ ਇੱਥੇ ਬਿਲਕੁਲ ਫ੍ਰੀ ਆਫ ਕੋਸਟ ਕੀਤਾ ਜਾ ਰਿਹਾ ਹੈ। ਇਹ ਕਿਉਂਕਿ ਆਪਣਾ ਵਰਗ ਜਿਹੜਾ ਹੈਗਾ ਬੜਾ ਹੀ, ਤੁਹਾਨੂੰ ਪਤਾ ਹੀ ਹੈ, ਗਰੀਬ ਤਬਕੇ ਦੇ ਲੋਕ ਇੱਥੇ ਹੈਗੇ ਨੇ। ਇਸ ਚੀਜ਼ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਹੈਗਾ ਟੈਸਟ ਬਿਲਕੁਲ ਫ੍ਰੀ ਅੱਜ ਵੀ ਰੱਖਿਆ ਹੈ ਤੇ ਹਰ 15 ਦਿਨਾਂ ਬਾਅਦ ਇਹ ਜਿਹੜਾ ਫਾਈਬਰੋ ਸਕੈਨ ਦਾ ਜਿਹੜਾ ਟੈਸਟ ਹੈ, ਉਹ ਫ੍ਰੀ ਹੀ ਰੱਖਿਆ ਜਾਏਗਾ।
ਸਰ, ਅੱਜ ਕੁੱਲ ਕਿੰਨੇ ਕੁ ਪੇਸ਼ੈਂਟ ਦੇ ਟੈਸਟ ਕੀਤੇ ਜਾ ਚੁੱਕੇ?
ਅੱਜ ਕਰੀਬ ਕਰੀਬ 50 ਪੇਸ਼ੈਂਟਾਂ ਦੇ ਟੈਸਟ ਹੋ ਚੁੱਕੇ ਨੇ ਤੇ 150 ਪੇਸ਼ੈਂਟ ਹੋਰ ਹੈਗਾ ਹੈ ਜਿਨ੍ਹਾਂ ਦੇ ਟੈਸਟ ਕਰਨੇ ਨੇ।
ਕੀ ਫਿਰੋਜ਼ਪੁਰ ਵਾਸੀਆਂ ਨੂੰ ਇੱਕ ਵੱਡੀ ਰਾਹਤ ਮਿਲੇਗੀ ਇਸ ਤੋਂ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਲੀਵਰ ਨੂੰ ਲੈ ਕੇ ਹਰ ਮਤਲਬ 10 ਤੋਂ 6 ਮਰੀਜ਼ਾਂ ਦਾ ਲੀਵਰ ਹੈ ਜਿਹੜਾ ਉਹ ਖਰਾਬ ਹੋ ਚੁੱਕਾ ਹੈ। ਇਸ ਕਰਕੇ ਜਿਹੜਾ ਹੈਗਾ ਇਹ ਡਾਕਟਰ ਸਾਹਿਬ ਅੱਜ ਆਏ ਨੇ ਤੇ ਇਹਨਾਂ ਦੇ ਨਾਲ ਬੜਾ ਹੀ ਲੋਕਾਂ ਨੂੰ ਫਾਇਦਾ ਮਿਲੇਗਾ।
ਤੁਹਾਡਾ ਕਹਿਣ ਦਾ ਮਤਲਬ ਵੀ ਇਹ ਮੈਡੀ ਸਿਟੀ ਫਿਰੋਜ਼ਪੁਰ ਵਾਸੀ ਵਰਦਾਨ ਸਾਬਤ ਹੋ ਰਿਹਾ ਹੈ?
ਬਿਲਕੁਲ ਵਰਦਾਨ ਸਾਬਤ ਹੋਏਗਾ ਜੀ। ਇਹ ਜਿਹੜਾ ਹੈਗਾ, ਇਹ ਇੱਕ ਤਾਂ ਦੇਖੋ ਮਰੀਜ਼ ਦਾ ਹੈਗਾ ਜਿਹੜਾ ਡੀਐਮ ਡਾਕਟਰ ਨੇ, ਉਹ ਆ ਕੇ ਚੈੱਕ ਕਰ ਰਹੇ ਨੇ, ਤੇ ਦੂਸਰਾ ਹੈ ਜਿਹੜਾ ਇਹ ਫਾਈਬਰੋ ਸਕੈਨ ਹੈ ਜਿਹੜਾ, ਇਹ ਫ੍ਰੀ ਆਫ ਕੋਸਟ ਹੈ ਜਿਹੜਾ, ਇਹਦਾ ਲੋਕਾਂ ਨੂੰ ਫਾਇਦਾ ਮਿਲਣਾ ਹੀ ਹੈ।
ਸਰ, ਇਹ ਕੈਂਪ ਨਿਰੰਤਰ ਚੱਲਦੇ ਰਹਿਣਗੇ?
ਇਹ ਜਿਹੜਾ ਹਰ 15 ਦਿਨਾਂ ਬਾਅਦ ਡਾਕਟਰ ਸਾਹਿਬ ਆਉਣਗੇ ਤੇ ਡਾਕਟਰ ਸਾਹਿਬ ਆਪਦੀ ਓਪੀਡੀ ਦੀ ਸੇਵਾਵਾਂ ਦੇਣਗੇ, ਤੇ ਜਿਹੜਾ ਇਹ ਫਾਈਬਰੋ ਸਕੈਨ ਦਾ ਟੈਸਟ ਹੈ, ਤੁਹਾਨੂੰ ਮੈਂ ਦੱਸ ਰਿਹਾ 5000 ਦਾ ਟੈਸਟ ਹੈ, ਇਹ ਅਗਾਂਹ ਵੀ ਇਹ ਜਿਹੜਾ ਹੈਗਾ ਫ੍ਰੀ ਆਫ ਕੋਸਟ ਹੀ ਕੀਤਾ ਜਾਏਗਾ।
ਸ਼ਹਿਰ ਵਾਸੀਆਂ ਨੂੰ ਮੈਸੇਜ ਕੀ ਦੋਗੇ?
ਬਸ ਸ਼ਹਿਰ ਵਾਸੀਆਂ ਨੂੰ ਮੈਸੇਜ ਇਹੀ ਹੈ ਜੀ, ਕਿਸੇ ਵੀ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ ਜੀ, ਆਪਾਂ ਤੁਹਾਡੀ ਸਹੂਲਤ ਲਈ ਬੈਠੇ ਹਾਂ। ਸਾਡੇ ਕੋਲੇ ਚਾਰ ਐਮਡੀ ਮੈਡੀਸਿਨ ਨੇ, ਔਰਥੋ ਦੇ ਡਾਕਟਰ ਹੈ, ਗਾਇਨੀ ਹੈ, ਸਰਜਨ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਹੈ, ਇੱਥੇ ਡਾਇਲਿਸਿਸ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ ਆਯੁਸ਼ਮਾਨ ਕਾਰਡ ਤੇ, ਬਿਲਕੁਲ ਫ੍ਰੀ ਆਫ ਕੋਸਟ ਹੈ, ਤੇ ਜਦੋਂ ਵੀ ਕਿਸੇ ਨੂੰ ਕੋਈ ਜ਼ਰੂਰਤ ਹੋਵੇ ਤੇ ਜੀ ਸਕਦੇ ਇੱਥੇ ਆ।